ਹਾਂਜੀ ਛੱਤਸ਼ੇਰੀਆ ਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਜੇਜੇ ਹੋਮ ਸੇਲ ਮਾਰਕੀਟ ਦੇ ਵਿੱਚ ਦੋਸਤੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਅੱਗੇ ਅੰਮ੍ਰਿਤਸਰ ਸਾਹਿਬ ਦੇ ਬਹੁਤ ਹੀ ਵਧੀਆ ਲੋਕੇਸ਼ਨ ਦੇ ਵਿੱਚ ਇੱਕ ਸਸਤਾ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਸੀਂ ਘਰ ਚੈੱਕ ਕਰ ਸਕਦੇ ਹੋ ਜੀ ਬਹੁਤ ਹੀ ਵਧੀਆ ਖੁੱਲਾ ਡੁੱਲਾ ਘਰ ਬਣਿਆ ਹੋਇਆ ਜੀ 100 ਗਜ ਜਗਾ ਰਜਿਸਟਰੀ ਵਾਲੀ ਹੈ ਜੀ ਮੋਹਨਨਗਰ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ ਵਧੀਆ ਬੈਡਰੂਮ ਹੈ ਜੀ ਖੁੱਲਾ ਘਰ ਦੇ ਬੈਕ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ ਜੀ 100 ਗਜਾ ਜਗਾ ਰਜਿਸਟਰੀ ਵਾਲੀ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ ਸੋ ਮਾਲਕਾਂ ਦੀ ਮਜਬੂਰੀ ਹੈ ਜੀ ਘਰ ਵੇਚਣਾ ਜਿਸ ਕਰਕੇ ਮਾਲਕ ਬਹੁਤ ਘੱਟ ਬਜਟ ਦੇ ਉੱਤੇ ਘਰ ਸੇਲ ਕਰ ਰਹੇ ਨੇ ਜੀ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣੇ ਜੀ ਤਾਂ ਮਾਲਕਾਂ ਦਾ ਨੰਬਰ ਪੀਲੀ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ ਘਰ ਦੇ ਵਿੱਚ ਵਧੀਆ ਬੈਡਰੂਮ ਬਣਿਆ ਹੋਇਆ ਜੀ ਲੌਬੀ ਦਾ ਏਰੀਆ ਤੇ ਵਧੀਆ ਬਾਥਰੂਮ ਬਣਿਆ ਹੋਇਆ ਜੀ ਕਿਸੇ ਛੋਟੀ ਫੈਮਿਲੀ ਨੇ ਰਹਿਣ ਵਾਸਤੇ ਘਰ ਖਰੀਦਣਾ ਹੈ ਜੀ ਤਾਂ ਬਹੁਤ ਬੈਸਟ ਘਰ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ ਸੋ ਪੱਕੀਆਂ ਪੌੜੀਆਂ ਨੇ ਜੀ ਤੁਸੀਂ ਚੈੱਕ ਕਰ ਸਕਦੇ ਹੋ ਡਬਲ ਸਟੋਰੀ ਘਰ ਬਣਿਆ ਹੋਇਆ ਦੋਸਤੋ ਦੋਸਤੋ ਮਾਲਕਾਂ ਵੱਲੋਂ ਜੋ ਘਰ ਦੀ ਡਿਮਾਂਡ ਰੱਖੀ ਗਈ ਹੈ ਜੀ 12 ਲੱਖ ਰੁਪਈਆ ਘਰ ਦੀ ਡਿਮਾਂਡ ਹੈ ਜੀ ਬਾਕੀ ਮੌਕੇ ਤੇ ਮਾਨਤਾਣ ਕਰ ਦਿੱਤਾ ਜਾਵੇਗਾ ਰੇਟ ਦੇ ਵਿੱਚ ਸੋ ਕਿਸੇ ਵੀ ਭੈਣ ਭਾਈ ਨੇ ਘਰ ਖਰੀਦਣਾ ਤਾਂ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਜਿਸਟਰੀ ਵਾਲੀ ਜਗ੍ਹਾ ਜੀ 100 ਗਾਜ ਡਬਲ ਸਟੋਰੀ ਘਰ ਬਣਿਆ ਹੋਇਆ ਜੀ ਪੂਰਾ ਵਧੀਆ ਪੱਕਾ ਘਰ ਹੈ ਜੀ ਮੋਹਨ ਨਗਰ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਡੇ ਅੱਗੇ ਦੋ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ ਇੱਕ ਘਰ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਜੀ ਦੂਸਰੇ ਘਰ ਦੀ ਵੀ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਬਹੁਤ ਘੱਟ ਬਜਟ ਦੇ ਵਿੱਚ ਜੋ ਆਪਾਂ ਨੂੰ ਡਬਲ ਸਟੋਰੀ ਜੋ ਕੋਠੀ ਟਾਈਪ ਘਰ ਬਣਿਆ ਹੋਇਆ ਜੀ ਵੇਖਣ ਨੂੰ ਮਿਲ ਜੂਗਾ ਘਰ ਬਹੁਤ ਵਧੀਆ ਲੋਕੇਸ਼ਨ ਤੇ ਬਣਿਆ ਹੋਇਆ ਜੀ ਘਰ ਨੂੰ ਜੋ ਤਕਰੀਬਨ 15 ਫੁੱਟ ਚੌੜੀ ਜੋ ਗਲੀ ਲੱਗਦੀ ਹੈ ਜੀ ਤੁਸੀਂ ਦੇਖ ਸਕਦੇ ਹੋ ਗਲੀ ਦੇ ਵਿੱਚ ਜੋ ਪੱਕੀ ਟਾਇਲ ਲੱਗੀ ਹੋਈ ਹੈ ਜੀ ਘਰ ਦੀ ਜੋ ਫਰੰਟ ਸਾਈਡ ਹੈ ਜੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਡਿਜ਼ਾਈਨ ਨਾਲ ਜੋ ਗੇਟ ਲਗਾਇਆ ਹੋਇਆ ਹੈ ਜੀ ਤਕਰੀਬਨ 10 ਫੁੱਟ ਜੋ ਚੌੜਾ ਘਰ ਨੂੰ ਗੇਟ ਲੱਗਿਆ ਹੋਇਆ ਹੈ ਜੀ ਗੇਟ ਦੇ ਉੱਪਰ ਜੋ ਸੇਫਟੀ ਗ੍ਰਿੱਲ ਮਾਲਕਾ ਵੱਲੋਂ ਲਗਵਾਈ ਹੋਈ ਹੈ ਜੀ ਡਬਲ ਸਟੋਰੀ ਜੋ ਇਹ ਘਰ ਬਣਿਆ ਹੋਇਆ ਦੋਸਤੋ ਘਰ ਤੁਸੀਂ ਦੇਖ ਸਕਦੇ ਹੋ ਜੀ ਵਧੀਆ ਖੁੱਲਾ ਡੁੱਲਾ ਘਰ ਬਣਿਆ ਹੋਇਆ ਹੈ ਜੀ ਪੋਰਚੇਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੱਡੀ ਖੜੀ ਕਰਨ ਲਈ ਵੀ ਜਗ੍ਹਾ ਬਣੀ ਹੋਈ ਹੈ ਜੀ ਫਰੰਟ ਤੇ ਇੱਕ ਸਾਈਡ ਦੇ ਵਿੱਚ ਆਪਾਂ ਨੂੰ ਜੋ ਬਾਥਰੂਮ ਵੇਖਣ ਨੂੰ ਮਿਲ ਜੂ ਘਰ ਦਾ ਜੀ ਬਾਥਰੂਮ ਵਧੀਆ ਖੁੱਲਾ ਡੁੱਲਾ ਬਣਾਇਆ ਹੋਇਆ ਜੀ ਟਾਇਲ ਪੱਥਰ ਦਾ ਕੰਮ ਵਧੀਆ ਹੈ ਜੀ ਵਾਟਰ ਸਪਲਾਈ ਦਾ ਕੰਮ ਘਰ ਦੇ ਵਿੱਚ ਵਧੀਆ ਕਰਾਇਆ ਹੋਇਆ ਜੀ ਪੂਰੇ ਘਰ ਦੇ ਵਿੱਚ ਦੋਸਤੋ ਜੋ ਫਰਸ਼ ਲੱਗਿਆ ਹੋਇਆ ਹੈ ਜੀ ਤੇ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਮਾਲਕਾ ਵੱਲੋਂ ਕਰਵਾਇਆ ਗਿਆ ਜੀ ਡਬਲ ਸਟੋਰੀ ਘਰ ਆ ਦੋਸਤੋ ਘਰ ਬਹੁਤ ਹੀ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਜੀ ਸਭ ਤੋਂ ਪਹਿਲਾਂ ਹੀ ਫਰੰਟ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਜੀ ਡ੍ਰਾਇੰਗ ਰੂਮ ਦਾ ਏਰੀਆ ਉਹਦਾ ਬਹੁਤ ਵਧੀਆ ਖੁੱਲਾ ਡੁੱਲਾ ਜੋ ਡ੍ਰਾਇੰਗ ਰੂਮ ਏਰੀਆ ਬਣਿਆ ਹੋਇਆ ਜੀ ਮਾਲਕਾ ਵੱਲੋਂ ਛੱਤਾਂ ਉੱਪਰ ਪੀਓਪੀ ਕਰਵਾਈ ਹੋਈ ਹੈ ਜੀ ਵਧੀਆ ਢੰਗ ਨਾਲ ਤੇ ਕੰਧਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ ਦਿਵਾਰਾਂ ਦੇ ਉੱਪਰ ਜੋ ਵਾਲਪੇਪਰ ਬਹੁਤ ਵਧੀਆ ਡਿਜ਼ਾਈਨ ਦਾ ਮਾਲਕਾ ਵੱਲੋਂ ਲਗਵਾਇਆ ਹੋਇਆ ਜੀ ਘਰ ਦੇ ਵਿੱਚ ਦੋਸਤੋ ਜਿੰਨਾ ਵੀ ਗੇਟ ਗ੍ਰਿਲਾਂ ਦਾ ਕੰਮ ਹੈ ਜੀ ਦਰਵਾਜ਼ਿਆਂ ਦਾ ਕੰਮ ਲੱਕੜੀ ਦਾ ਕਰਵਾਇਆ ਹੋਇਆ ਜੀ ਮਾਲਕਾ ਵੱਲੋਂ ਜਿੰਨਾ ਵੀ ਘਰ ਦੇ ਵਿੱਚ ਰੰਗ ਰੋਗਣ ਹੈ ਜੀ ਸਾਰਾ ਵਧੀਆ ਢੰਗ ਨਾਲ ਕਰਵਾਇਆ ਹੋਇਆ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕਰਿਆ ਗਿਆ ਜੀ ਲੌਬੀ ਏਰੀਏ ਦੇ ਵਿੱਚੋਂ ਹੀ ਤੁਸੀਂ ਦੇਖ ਸਕਦੇ ਹੋ ਜੀ ਜੋ ਪੱਕੀਆਂ ਪੌੜੀਆਂ ਛੱਤ ਨੂੰ ਚੜਾ ਰੱਖੀਆਂ ਨੇ ਜੀ ਗ੍ਰਿੱਲ ਲਗਵਾ ਕੇ ਬਹੁਤ ਵਧੀਆ ਖੁੱਲੀ ਡੁੱਲੀ ਜੋ ਲੋਬੀ ਦਾ ਏਰੀਆ ਮਾਲਕਾ ਵੱਲੋਂ ਬਣਵਾਇਆ ਗਿਆ ਜੀ ਡਬਲ ਸਟੋਰੀ ਘਰ ਆ ਦੋਸਤੋ ਘਰ ਦੀ ਲੋਕੇਸ਼ਨ ਹੈ ਜੀ ਐਸ ਬੀ ਐਸ ਨਗਰ ਪੰਗਾ ਮਕੰਦਪੁਰ ਰੋਡ ਦੇ ਉੱਪਰ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜਾਊਗਾ ਜੀ ਘਰ ਦਾ ਕਿਚਨ ਏਰੀਆ ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਕੱਪ ਬੋਰਡ ਦਾ ਕੰਮ ਹੈ ਜੀ ਕਿਚਨ ਦੇ ਵਿੱਚ ਵਧੀਆ ਤਰੀਕੇ ਨਾਲ ਕਰਵਾਇਆ ਗਿਆ ਜੀ ਹਵਾਦਾਰ ਕਿਚਨ ਹੈ ਜੀ ਸੈਲਫਾਂ ਦੇ ਉੱਪਰ ਵੀ ਜਿੰਨਾ ਜੋ ਟਾਇਲ ਪੱਥਰ ਦਾ ਕੰਮ ਹੈ ਮਾਲਕਾ ਵੱਲੋਂ ਵਧੀਆ ਕਰਵਾਇਆ ਗਿਆ ਜੀ ਅੱਗੇ ਚੱਲ ਕੇ ਤੁਸੀਂ ਬੈੱਡਰੂਮ ਦੇਖ ਸਕਦੇ ਹੋ ਜੀ ਵਧੀਆ ਖੁੱਲੇ ਡੁੱਲੇ ਜੋ ਬੈੱਡਰੂਮ ਨੇ ਦਿਵਾਰਾਂ ਦੇ ਉੱਪਰ ਰੰਗ ਰੋਗਨ ਵਧੀਆ ਜੀ ਤੇ ਛੱਤ ਦੇ ਉੱਪਰ ਪੀਓਪੀ ਦਾ ਕੰਮ ਵਧੀਆ ਕਰਵਾਇਆ ਹੋਇਆ ਜੀ ਬੈੱਡਰੂਮ ਦੇ ਨਾਲ ਜੋ ਅਟੈਚ ਬਾਥਰੂਮ ਨੇ ਦੋਸਤੋ ਤੇ ਨਾਲ ਹੀ ਇੱਕ ਜੋ ਸਟੋਰ ਰੂਮ ਅਟੈਚ ਹੈ ਜੀ ਬਾਥਰੂਮ ਤੁਸੀਂ ਦੇਖ ਸਕਦੇ ਹੋ ਜੀ ਵਧੀਆ ਟਾਇਲ ਪੱਥਰ ਦਾ ਕੰਮ ਲਗਵਾਇਆ ਹੋਇਆ ਹੈ ਜੀ ਬਾਥਰੂਮ ਦੇ ਵਿੱਚ ਵਧੀਆ ਵਾਟਰ ਸਪਲਾਈ ਦਾ ਕੰਮ ਹੈ ਜੀ ਰੰਗ ਰੋਗਨ ਦਾ ਕੰਮ ਵੀ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਘਰ ਦੇ ਵਿੱਚ ਦੋਸਤੋ ਕਿਸੇ ਵੀ ਪਹਿਣ ਪੁਰਾਣੇ ਘਰ ਖਰੀਦਣੇ ਜੀ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਜੋ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ ਘਰ ਦਾ ਜੋ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ 27 ਲੱਖ ਰੁਪਇਆ ਘਰ ਦਾ ਰੇਟ ਹੈ ਜੀ ਬਾਕੀ ਮੌਕੇ ਤੇ ਜੋ ਮਾਲਕਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ ਰੇਟ ਦੇ ਵਿੱਚ ਵਾਧਾ ਘਾਟਾ ਘਰ ਦਿੱਤਾ ਜਾਵੇਗਾ ਘਰ ਦੇ ਵਿੱਚ ਵਧੀਆ ਬੈਡਰੂਮ ਨੇ ਜੀ ਖੁੱਲੇ ਡੁੱਲੇ ਤੁਸੀਂ ਦੇਖ ਸਕਦੇ ਹੋ ਜੀ ਮਕੰਦਪੁਰ ਰੋਡ ਐਸ ਬੀ ਐਸ ਨਗਰ ਬੰਗਾ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ ਰਜਿਸਟਰੀ ਵਾਲਾ ਘਰ ਹੈ ਜੀ ਘਰ ਦੇ ਵਿੱਚ ਵਾਟਰ ਸਪਲਾਈ ਲਈ ਮੋਟਰ ਲੱਗੀ ਹੋਈ ਆ ਘਰ ਨੂੰ ਪੱਕੀਆਂ ਪੌੜੀਆਂ ਚੜਾ ਰੱਖੀਆਂ ਨੇ ਮਾਲਕਾਂ ਨੇ ਜੀ ਤੁਸੀਂ ਦੇਖ ਸਕਦੇ ਹੋ ਵਧੀਆ ਜੋ ਟਾਇਲ ਪੱਥਰ ਦਾ ਕੰਮ ਘਰ ਦੇ ਵਿੱਚ ਕਰਵਾਇਆ ਹੋਇਆ ਜੀ ਡਬਲ ਸਟੋਰੀ ਘਰ ਆ ਦੋਸਤੋ ਇਹ ਆਪਣੇ ਚੈਨਲ ਦੇ ਉੱਪਰ ਦੋਸਤੋ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ ਅਗਰ ਤੁਸੀਂ ਵੀ ਆਪਣੇ ਘਰ ਕੋਠੀ ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਫਰੰਟ ਦੀ ਸਕਰੀਨ ਦੇ ਉੱਪਰ ਸਾਡਾ ਵਟਸਐਪ ਨੰਬਰ ਚੱਲ ਰਿਹਾ ਹੈ ਜੀ ਤੁਸੀਂ ਸਾਨੂੰ ਵਟਸਐਪ ਤੇ ਕੰਟੈਕਟ ਕਰ ਸਕਦੇ ਹੋ ਜੀ ਆਪਾਂ ਨੂੰ ਤੁਸੀਂ ਘਰ ਦੀ ਪੂਰੀ ਡਿਟੇਲ ਭੇਜੋ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਆਪਾਂ ਤੁਹਾਡੀ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ ਜੀ ਦੋਸਤੋ ਤੁਸੀਂ ਦੇਖ ਸਕਦੇ ਹੋ ਜੀ ਛੱਤ ਦੇ ਉੱਪਰ ਦੋ ਰੂਮ ਮਾਲਕਾ ਵੱਲੋਂ ਬਣਵਾਏ ਗਏ ਨੇ ਜੀ ਵਧੀਆ ਆਪਾਂ ਇਹਨਾਂ ਤੋਂ ਸਟੋਰ ਰੂਮ ਦਾ ਕੰਮ ਵੀ ਲੈ ਸਕਦੇ ਆ ਜੀ ਇਹਨਾਂ ਨੂੰ ਆਪਾਂ ਬੈੱਡਰੂਮ ਵੀ ਬਣਾ ਸਕਦੇ ਆ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾਂ ਜੀ ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਆ ਘਰ ਦਾ ਪ੍ਰੋਪਰ ਕੰਮ ਹੋ ਰੱਖਿਆ ਜੀ ਛੱਤ ਦੇ ਉੱਪਰ ਵੀ ਦੇਖ ਸਕਦੇ ਹੋ ਜੀ ਤੁਸੀਂ ਪੱਕਾ ਫਰਸ਼ ਲੱਗਿਆ ਹੋਇਆ ਜੰਗਲਾਂ ਦਾ ਕੰਮ ਵੀ ਵਧੀਆ ਤਰੀਕੇ ਨਾਲ ਮਾਲਕਾ ਵੱਲੋਂ ਕਰਵਾਇਆ ਗਿਆ ਜੀ ਘਰ ਦੀ ਲੋਕੇਸ਼ਨ ਦੇਖ ਸਕਦੇ ਹੋ ਜੀ ਤੁਸੀਂ ਪਿੰਡ ਦੀ ਫਿਰਨੀ ਦੇ ਉੱਪਰ ਬਣਿਆ ਹੋਇਆ ਘਰ ਹੈ ਜੀ ਬਹੁਤ ਵਧੀਆ ਤਰੀਕੇ ਨਾਲ ਜੋ ਘਰ ਮਾਲਕਾ ਵੱਲੋਂ ਬਣਵਾਇਆ ਗਿਆ ਜੀ ਸੋ 27 ਲੱਖ ਰੁਪਏ ਘਰ ਦੀ ਡਿਮਾਂਡ ਹੈ ਜੀ ਮੌਕੇ ਤੇ ਬਾਅਦ ਘਾਟ ਮਾਲਕਾ ਵੱਲੋਂ ਕਰ ਦਿੱਤੀ ਜਾਵੇਗੀ ਜੀ ਫਰੰਟ ਸਾਈਡ ਤੋਂ ਤੁਸੀਂ ਗਲੀ ਦੇਖ ਸਕਦੇ ਹੋ ਜੀ ਘਰ ਨੂੰ ਤਕਰੀਬਨ 15 ਫੁੱਟ ਜੋ ਚੌੜੀ ਗਲੀ ਲੱਗਦੀ ਹੈ ਸੋ ਦੋਸਤੋ ਆਸ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ ਜੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ